Punjabisath ਪੰਜਾਬੀਅਤ ਨਾਲ ਪ੍ਰਣਾਇਆ ਹੋਇਆ ਇੱਕ ਨਿਵੇਕਲੀ ਕਿਸਮ ਦਾ ਅਦਾਰਾ ਹੈ, ਜਿਹੜਾ 1990 ਦੇ ਲਗਭਗ ਹੋਂਦ ਵਿੱਚ ਆਇਆ। ਅਸੀਂ ਪੰਜਾਬੀ ਪੁਣੇ ਦੇ ਨੈਣ ਨਕਸ਼, ਇਹਦਾ ਇਤਿਹਾਸ, ਇੱਥੋਂ ਦੀ ਜ਼ੁਬਾਨ, ਇੱਥੋਂ ਦਾ ਸੱਭਿਆਚਾਰ, ਇੱਥੋਂ ਦਾ ਸਾਹਿਤ, ਇੱਥੋਂ ਦੇ ਹਰ ਪੱਖ ਨੂੰ ਖੋਜਣ ਦੀ, ਲੱਭਣ ਦੀ, ਪਛਾਣਨ ਦੀ, ਜਾਣਨ ਦੀ ਕੋਸ਼ਿਸ਼ ਕੀਤੀ। Punjab ਸਾਡੇ ਲਈ ਨਕਸ਼ੇ 'ਤੇ ਵਾਹੀਆਂ ਹੋਈਆਂ ਲਕੀਰਾਂ ਨਹੀਂ, ਇਹਦੀਆਂ ਜੜ੍ਹਾਂ ਇਤਿਹਾਸ ਦੇ ਵਿੱਚ, ਭੂਗੋਲ 'ਚ ਅਤੇ ਸੱਭਿਆਚਾਰ ਦੇ ਵਿੱਚ ਬਹੁਤ ਡੂੰਘੀਆਂ ਖੁੱਭੀਆਂ ਹੋਈਆਂ ਨੇ। ਅਸੀਂ ਉਹਨਾਂ ਨੂੰ ਹੀ ਲੱਭਦੇ ਹਾਂ। ਭਾਵੇਂ Punjab ਕਈ ਵਾਰੀ ਛਾਂਗਿਆ ਤਰਾਸ਼ਿਆ ਗਿਆ, ਪੁਰਾਣੇ ਵੇਲਿਆਂ ਤੋਂ ਲੈ ਕੇ ਅੱਜ ਤੀਕ ਇਹਦੀਆਂ ਹੱਦਾਂ ਸਰਹੱਦਾਂ ਕਈ ਵਾਰੀ ਇੱਧਰ ਉੱਧਰ ਹੁੰਦੀਆਂ ਰਹੀਆਂ, ਇਸ ਦੇ ਬਾਵਜੂਦ ਪੰਜਾਬੀ ਪੁਣਾ ਜਾਂ ਪੰਜਾਬੀਅਤ ਅਤੇ ਪੰਜਾਬੀ ਜ਼ੁਬਾਨ ਦੀ ਆਪਣਾ ਇੱਕ ਮੁਹਾਂਦਰਾ, ਇੱਕ ਠੁੱਕ ਠੇਕਤਾਈ, ਇੱਕ ਲੋਕਾਂ ਦਾ ਰਹਿਣ ਸਹਿਣ, ਖਾਣ ਪੀਣ, ਇਹ ਸਾਰਾ ਕੁਝ ਇਹਦੇ ਵਿੱਚ ਇੱਕ ਨਿਰੰਤਰਤਾ, ਲਗਾਤਾਰਤਾ ਰਹੀ। ਅਤੇ 47 'ਚ ਬਹੁਤ ਵੱਡਾ ਘੱਲੂਘਾਰਾ ਹੋਇਆ, ਉਹਦੇ 'ਚ Punjab ਅੱਧ ਵਿਚਕਾਰੋਂ ਵੰਡਿਆ ਗਿਆ, ਫਿਰ ਵੀ ਬਾਅਦ ਦੇ ਵਿੱਚ Punjab ਦੇ ਟੋਟੇ ਹੁੰਦੇ ਰਹੇ। ਸੋ ਅਸੀਂ ਕੋਸ਼ਿਸ਼ ਕੀਤੀ ਪਹਿਲਾਂ Punjab ਨੂੰ ਜਾਣਨ ਦੀ, ਪਛਾਣਨ ਦੀ, ਕਿੱਥੋਂ ਕਿੱਥੇ ਤੀਕ ਹੈ। ਸਿੰਧ ਦਰਿਆ ਤੋਂ ਲੈ ਕੇ ਜਮਨਾ ਘੱਗਰ ਤੋੜੀ, ਉੱਧਰ ਹਿਮਾਲਾ ਦੀਆਂ ਜਿਹੜੀਆਂ ਬਰਫੀਲੀਆਂ ਟੀਸੀਆਂ ਨੇ ਉਹਨਾਂ ਤੋਂ ਲੈ ਕੇ ਸਿੰਧ ਅਤੇ ਰਾਜਸਥਾਨ ਦੇ ਟਿੱਬਿਆਂ 'ਤੇ ਜਿਹੜੀ ਇੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਹੈ ਉਹਨਾਂ ਨੂੰ ਲੱਭਿਆ। ਹੁਣ ਤੱਕ Punjabisath ਨੇ 400 ਤੋਂ ਵੱਧ ਪੰਜਾਬੀ ਪਿਆਰਿਆਂ ਨੂੰ, ਭਾਵੇਂ ਉਹ ਕਿਸੇ ਵੀ ਖੇਤਰ ਦੇ ਹੋਣ, ਸਾਹਿਤਕਾਰ ਹੋਣ, ਇਤਿਹਾਸਕਾਰ ਹੋਣ, ਉਹ ਕੋਈ ਵੀ ਖੋਜੀ ਹੋਣ, ਵਿਗਿਆਨੀ ਹੋਣ, ਗਿਆਨ ਦਾ ਕੋਈ ਖੇਤਰ ਹੋਵੇ, ਉਹ ਮੂਰਤੀ ਕਲਾ ਦੇ ਵਿੱਚ ਉਹਨਾਂ ਦੀ ਮਹਾਰਤ ਹੋਵੇ, ਉੱਚ ਵਧੀਆ ਡਾਕਟਰ ਹੋਣ, ਕੋਈ ਵੀ ਕਿਸੇ ਪੱਖ ਤੋਂ ਵੀ ਪੱਤਰਕਾਰ ਹੋਣ, ਅਸੀਂ ਉਹਨਾਂ ਨੂੰ ਆਦਰ ਸਹਿਤ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ ਆ। ਫਿਰ ਸੱਥਾਂ ਦੀਆਂ ਇਕਾਈਆਂ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਜਾ ਕੇ ਵੱਸਦੇ ਆ, 40 ਤੋਂ ਵੱਧ ਇਕਾਈਆਂ ਸਥਾਪਿਤ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ 2 ਯੂਰਪ ਦੇ ਵਿੱਚ ਨੇ, 3 ਆਸਟ੍ਰੇਲੀਆ 'ਚ ਨੇ, 2 ਕੈਨੇਡਾ 'ਚ ਨੇ ਅਤੇ 2 ਅਮਰੀਕਾ 'ਚ ਨੇ, ਅਤੇ ਲਹਿੰਦੇ Punjab 'ਚ 3 ਆ। ਅਤੇ Punjab ਦੇ ਵਿੱਚ ਸਾਡਾ ਜਿਹੜਾ ਪੁਸ਼ਤੈਨੀ Punjab ਹੈ, ਇੱਥੇ ਜਿਹੜੇ ਸਾਡੇ ਪੁਰਾਣੇ ਭੂਗੋਲਿਕ ਸੱਭਿਆਚਾਰਕ ਖੇਤਰ ਸੀ, ਜਿਵੇਂ ਦੁਆਬਾ, ਦੁਆਬੇ ਦੇ ਵਿੱਚ ਮੰਝਕੀ, ਦੋਨਾ, ਇਵੇਂ ਪੁਆਧ, ਇਵੇਂ ਮਾਝੇ ਦੇ ਵਿੱਚ ਰਿਆੜਕੀ, ਮਾਝਾ ਅਤੇ ਇਵੇਂ ਲੱਖੀ ਜੰਗਲ, ਇਹੋ ਜਿਹੇ ਨਾਂ ਵਾਲੀਆਂ ਸੱਥਾਂ ਹੋਂਦ ਦੇ ਵਿੱਚ ਆਈਆਂ। ਅਤੇ ਇਹਨਾਂ ਸੱਥਾਂ ਨੇ ਬੜਾ ਵਧੀਆ ਕੰਮ ਕੀਤਾ, ਕਈਆਂ ਨੇ ਬਹੁਤ ਵਧੀਆ ਕੰਮ ਕੀਤਾ। ਹੁਣ ਅਸੀਂ ਪਹਾੜ ਤੀਕਰ ਅਤੇ ਜੰਮੂ ਕਸ਼ਮੀਰ ਤੀਕਰ ਵੀ ਪੁੱਜੇ ਹਾਂ। ਅਤੇ ਇਸ ਤੋਂ ਸਿਵਾ ਹਰ ਸਾਲ ਇੱਕ ਕੈਲੰਡਰ ਛਾਪਿਆ ਜਾਂਦਾ, ਜਿੱਥੇ Punjab ਦੀ ਇਕਜੁੱਟ ਵਿਰਾਸਤ ਨੂੰ ਮੁੱਖ ਰੱਖ ਕੇ ਉਹਦੀ ਇਮਾਰਤ ਸਾਜ਼ੀ, ਉੱਥੋਂ ਦੀ ਕਲਾ, ਉੱਥੋਂ ਦੀਆਂ ਖੇਡਾਂ, ਉੱਥੋਂ ਦੇ ਲੋਕ ਨਾਚ, ਸਾਰਾ ਕੁਛ ਉਹ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਹੁਣ ਤੱਕ 150 ਕਿਤਾਬ ਜਿਹੜੀਆਂ ਇੱਕ ਮੁੱਦਿਆਂ ਦੇ ਉੱਤੇ ਆਧਾਰਿਤ ਹੁੰਦੀਆਂ ਨੇ, ਉਹ ਛਾਪੀਆਂ ਜਾ ਚੁੱਕੀਆਂ ਨੇ। ਇਹ ਕਿਤਾਬਾਂ 'ਚ ਆਪਣੇ ਤੌਰ ਦੇ ਉੱਤੇ ਸੱਥ ਵਾਲੇ ਸਿਰਫ ਉਤਸ਼ਾਹਤ ਕਰਦੇ ਨੇ ਉਹਨਾਂ ਲਿਖਣ ਵਾਲਿਆਂ ਨੂੰ। ਕਈ ਵਾਰੀ ਉਹ ਸੰਗ੍ਰਹਿ ਹੁੰਦੇ ਆ, ਕਈ ਵਾਰੀ ਖੋਜ ਦੀਆਂ ਕਿਤਾਬਾਂ ਹੁੰਦੀਆਂ ਨੇ। ਜਿਵੇਂ ਹੁਣੇ ਹੁਣੇ ਇੱਕ ਕਿਤਾਬ ਆਈ ਹੈ ਵਿਰਾਸਤ Punjab, ਉਹ ਬਹੁਤ ਵੱਡੀ ਖੋਜ ਆ। ਉਹਦੇ ਵਿੱਚ ਮੁੱਢ ਤੋਂ ਲੈ ਕੇ ਹੁਣ ਤੀਕਰ ਡਾਕਟਰ ਹਰਪ੍ਰੀਤ ਸਿੰਘ ਨੇ, ਜਿਹੜੇ ਸਰਹੰਦ ਤੋਂ ਨੇ, ਉਹਨਾਂ ਨੇ ਖੋਜ ਕੀਤੀ ਆ। ਅਤੇ ਇਹ ਤੋਂ ਪਹਿਲਾਂ ਇੱਕ ਕਿਤਾਬ ਵਾਰਿਸ ਸ਼ਾਹ ਦੀ ਹੀਰ ਦੇ ਵਿੱਚ ਜਿਹੜੇ ਮਿਲਾਵਟੀ ਸ਼ੇਰ ਨੇ, ਉਹਨਾਂ ਦੇ ਵੇਰਵਿਆਂ ਸੰਬੰਧੀ ਖੋਜ ਸੀ, ਜਾਹਿਦ ਇਕਬਾਲ ਨੇ ਗੁਜਰਾਂਵਾਲੇ ਤੋਂ ਕੀਤੀ ਸੀ। ਇਵੇਂ ਹੀ ਸਾਡੇ ਜਿਹੜੇ Punjab ਦੇ ਵੱਖੋ ਵੱਖਰੇ ਖਿੱਤੇ ਨੇ, ਪੁਆਧ ਆ, ਪੁਆਧ ਦਰਪਣ, ਚੱਲ ਮਾਲਵੇ ਦੇਸ ਨੂੰ ਚੱਲੀਏ, ਜਿੱਥੇ ਕਿੱਕਰਾਂ ਨੂੰ ਅੰਬ ਲੱਗਦੇ, ਦੁਆਬਾ, ਦੁਆਬੇ 'ਚ ਮੰਜਕੀ ਭੂਮ ਰੰਗਾਵਲੀ, ਦੋਨਾ ਮੇਰਾ ਦੇਸ, ਮਾਝਾ ਦਰਸ਼ਨ, ਮਾਝੇ ਦੇ ਲੋਕ ਗੀਤ, ਪੁਆਧ ਇਸਮੇਂ ਪਹਾੜੀ ਡੋਗਰੀ ਲੋਕ ਗੀਤ, ਇਹੋ ਜਿਹੀਆਂ ਕਿਤਾਬਾਂ ਛਾਪ ਹੋਏ। ਅਤੇ ਨਾਲ ਦੀ ਨਾਲ ਜਿਹੜੇ ਮੁੱਦੇ ਆਧਾਰਿਤ ਨੇ, ਜਿਹੜੇ Punjab ਨੂੰ ਦਰਪੇਸ਼ ਸਾਨੂੰ ਕੋਈ ਲੋਕਾਂ ਨੂੰ ਜਿਹੜੇ ਵੀ ਜਿੱਥੋਂ ਲੋਕੀ ਤੰਗ ਆ, ਅਤੇ ਉਹਨਾਂ ਬਾਰੇ, ਧੀਆਂ ਦੇ ਬਾਰੇ ਕਿਤਾਬਾਂ, ਮਾਵਾਂ ਬਾਰੇ ਕਿਤਾਬਾਂ, ਨਸ਼ਿਆਂ ਬਾਰੇ ਕਿਤਾਬਾਂ ਅਤੇ ਫਿਰ ਵਾਤਾਵਰਣ ਬਾਰੇ ਕਿਤਾਬਾਂ। ਸੋ ਪੰਜਾਬੀ ਦੇ ਇਹ ਸਾਰੇ ਬਹੁਤ ਸਾਰੇ ਜਿਹੜੇ ਵੀ ਖੇਤਰ ਨੇ ਪੰਜਾਬੀਆਂ ਦੇ, ਜਿੱਥੇ ਪੰਜਾਬੀਆਂ ਨੂੰ ਕੋਈ ਦਿੱਕਤ ਔਕੜ ਆਉਂਦੀ ਆ ਉਹ, ਅਤੇ ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਸੱਥਾਂ ਨੇ, ਸਾਡੀ ਕੋਸ਼ਿਸ਼ ਇਹ ਹੈ ਵੀ ਉਹਨਾਂ ਨੇ ਉੱਥੇ ਭਾਵੇਂ ਵਸਣਾ, ਜਿਹੜੀ ਉੱਥੋਂ ਦੀ ਬੋਲੀ ਆ ਉਹਦੇ ਨਾਲ ਜੁੜੇ ਰਹਿ ਕੇ ਪੰਜਾਬੀ ਨਾਲ ਕਿਵੇਂ ਜੁੜੇ ਰਹਿ ਸਕਦੇ ਆ, ਇਹ ਇੱਕ ਬੜਾ ਵੱਡਾ ਮਸਲਾ ਹੈ। ਅਤੇ ਹੁਣ ਅਸੀਂ ਜਿੰਨਾ ਸਾਨੂੰ ਸਹਿਯੋਗ, ਜਿੰਨਾ ਸਾਨੂੰ ਹੁੰਗਾਰਾ ਪੰਜਾਬੀ ਭਰਾਵਾਂ ਵੱਲੋਂ ਮਿਲਿਆ, ਅਤੇ ਕਿਉਂਕਿ ਪੰਜਾਬੀ ਅਸੀਂ ਇੱਕੋ ਇੱਕ ਸਾਡਾ ਨਿਸ਼ਾਨਾ ਹੈ ਵੀ ਕਠਮੁੱਲੇਪੁਣ ਤੋਂ, ਤੰਗ ਨਜ਼ਰੀ ਤੋਂ, ਮਜ਼ਹਬੇ ਦੇ ਵਿੱਚ ਜਿਹੜਾ ਜਨੂੰਨ ਹੈ ਜਾਂ ਕਿਸੇ ਵੀ ਕਿਸਮ ਦਾ ਜਨੂੰਨ ਹੋਵੇ, ਭਾਵੇਂ ਉਹ ਗਿਆਨ ਦਾ ਚਾਹੇ ਵਿਗਿਆਨ ਦਾ, ਭਾਵੇਂ ਮਜ਼ਹਬ ਦਾ, ਉਹ ਤੋਂ ਪਾਸੇ ਰਹਿ ਕੇ ਕੰਮ ਕੀਤਾ ਜਾਵੇ ਅਤੇ ਧੜੇਬੰਦੀਆਂ ਤੋਂ ਪਾਸੇ ਰਿਹਾ ਜਾਵੇ। ਅਤੇ ਸਾਹਿਤ ਸਭਾਵਾਂ ਦੇ ਨਾਲ ਕਈ ਵਾਰੀ ਭੁਲੇਖਾ ਹੁੰਦਾ ਵੀ ਸ਼ਾਇਦ ਅਸੀਂ ਵੀ ਕੋਈ ਸਾਹਿਤ ਸਭਾ, ਅਸੀਂ ਸਾਹਿਤ ਦਾ ਕੰਮ ਵੀ ਕਰਦੇ ਹਾਂ, ਪਰ ਸਾਡਾ ਕੰਮ ਸਾਹਿਤ ਸਭਾਵਾਂ ਨਾਲੋਂ ਵੱਖਰੀ ਕਿਸਮ ਦਾ। ਅਸੀਂ ਪੰਜਾਬੀ ਦੀ ਪੰਜਾਬੀ ਬੋਲੀ ਨਾਲ ਜੁੜਨ ਦੀ, ਪੰਜਾਬੀ ਨੂੰ ਅੱਗੇ ਲਿਜਾਣ ਦੀ, ਪੰਜਾਬੀ ਨੂੰ ਲੋਕਾਂ 'ਚ ਮਕਬੂਲ ਕਰਨ ਦੀ ਕੋਸ਼ਿਸ਼ ਦੇ ਯਤਨਾਂ ਦੇ ਵਿੱਚ ਲਗਾਤਾਰ ਨਿਰੰਤਰ ਲੱਗੇ ਹਾਂ। ਅਤੇ ਹੁਣ ਤੱਕ ਜਿੰਨੀਆਂ ਸਾਡੀਆਂ ਕਿਤਾਬਾਂ ਛਪੀਆਂ ਨੇ, ਉਹਦੇ 'ਚ ਯੂਰਪੀ ਪੰਜਾਬੀ ਸੱਥ ਦਾ ਬਹੁਤ ਵੱਡਾ ਯੋਗਦਾਨ ਹੈ। ਯੂਰਪ ਵਸਦੇ ਤੇ ਬਾਹਰਲੇ ਭਰਾਵਾਂ ਨੇ ਸਾਨੂੰ ਭਰਪੂਰ ਹੰਗਾਰਾ ਦਿੱਤਾ, ਹਰ ਪੱਖੋਂ ਇਮਦਾਦ ਕੀਤੀ ਆ ਅਤੇ ਉਹਨਾਂ ਕਰਕੇ ਉਹ ਕਿਤਾਬਾਂ ਛਪ ਸਕੀਆਂ ਨੇ। ਅਤੇ ਸਾਨੂੰ ਉਮੀਦ ਹੈ, ਵਾਤਾਵਰਣ ਦਾ ਖੇਤਰ ਹੈ, ਜਿਵੇਂ Punjab ਦੇ ਵਿੱਚ ਜਿਹੜੀਆਂ ਵਾਤਾਵਰਣ ਪ੍ਰਤੀ ਲਹਿਰਾਂ ਨੇ, ਭਾਵੇਂ ਬਾਬਾ ਬਲਵੀਰ ਸਿੰਘ ਸੀਚੇਵਾਲ ਦੀ ਹੋਵੇ, ਭਾਵੇਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ ਹੋਵੇ, ਉਹਨਾਂ ਦੇ ਨਾਲ ਅਸੀਂ ਬੜੇ ਨੇੜਿਓਂ ਜੁੜੇ ਹੋਏ ਹਾਂ। ਕੁਦਰਤੀ ਖੇਤੀ ਵਾਲੇ ਨੇ, ਕੁਦਰਤੀ ਜੈਤੋ ਵਾਲੇ, ਕਿਸਾਨ ਮਿਸ਼ਨ ਵਾਲੇ, ਉਹ ਮਿੰਦਰ ਦੱਤ ਹੋਰਾਂ ਦੇ, ਅਸੀਂ ਉਹਨਾਂ ਨਾਲ ਵੀ ਜੁੜੇ ਹਾਂ।
ਵਿੱਦਿਆ ਦੇ ਖੇਤਰ ਦੇ ਵਿੱਚ ਤੁਗਲ ਵਾਲੇ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਵਾਲੇ ਨੇ, ਅਸੀਂ ਉਹਨਾਂ ਨਾਲ ਵੀ ਜੁੜੇ ਹਾਂ। ਪਿੰਗਲਵਾੜਾ ਨਾਲ ਵੀ ਸਾਡਾ ਬਹੁਤ ਨੇੜਿਓਂ ਰਾਬਤਾ ਹੈ। ਇਸ ਤਰ੍ਹਾਂ ਜਿਹੜੀਆਂ ਹੋਰ ਜਥੇਬੰਦੀਆਂ ਕੰਮ ਕਰ ਰਹੀਆਂ ਨੇ ਤੇ ਉਹਨਾਂ ਦੇ ਨਾਲ ਵੀ ਅਸੀਂ ਨੇੜਿਓਂ ਸਹਿਯੋਗ ਲੈਂਦੇ ਵੀ ਹਾਂ ਤੇ ਉਹਨਾਂ ਨੂੰ ਦਿੰਦੇ ਵੀ ਹਾਂ। ਸੋ ਹੇਠਲੀ ਪੱਧਰ ਤੇ, ਲੋਕਾਂ ਦੀ ਪੱਧਰ ਦੇ ਉੱਤੇ ਇੱਕੋ ਇੱਕ ਗੱਲ ਅਸੀਂ ਕੋਸ਼ਿਸ਼ ਕਰਦੇ ਹਾਂ ਬਈ ਕੋਈ ਇਹਦੇ ਵਿੱਚ ਸਿਆਸਤ ਨਾ ਆਵੇ, ਕਿਸੇ ਦੀ ਟੈਂ ਨਾ ਹੋਵੇ, ਕੋਈ ਇਹਦੇ ਵਿੱਚ ਚੌਧਰ ਨਾ ਬਣੇ। ਤੇ ਸੱਥਾਂ ਦੇ ਵਿੱਚ ਇਹ ਸੋਚਣ ਵਾਲੀ ਗੱਲ ਹੁੰਦੀ ਆ ਵੀ ਕੋਈ ਅਹੁਦੇਦਾਰੀਆਂ ਨਹੀਂ ਹੁੰਦੀਆਂ। ਸੱਥ ਦਾ ਇੱਕ ਸੰਚਾਲਕ ਹੁੰਦਾ ਹਰ ਇੱਕ ਸੱਥ ਦਾ, ਉਹ ਆਪਣੇ ਨਾਲ ਹਮ ਖਿਆਲ ਕੁਛ ਬੰਦਿਆਂ ਨੂੰ ਲੈ ਲੈਂਦੇ ਆ ਤੇ ਉਹ ਗਾਂਹ ਤੁਰਦੇ ਆ। ਤੇ ਇਸ ਤਰ੍ਹਾਂ ਇਹ ਸਾਡਾ ਕਾਫਲਾ ਨਿਰੰਤਰ ਵੱਧਦਾ ਜਾ ਰਿਹਾ। ਤੇ ਹੁਣ ਤਾਂ ਹਾਲਤ ਇਹ ਹੋ ਗਈ ਆ ਬਈ ਲੱਗਦਾ ਹੈਗਾ ਵੀ ਜੇ ਇਸ ਤਰ੍ਹਾਂ ਹੁੰਗਾਰਾ ਮਿਲਦਾ ਰਿਹਾ ਤਾਂ ਪੱਕੀ ਗੱਲ ਆ ਵੀ ਕੋਈ ਨਾ ਕੋਈ ਜਿਹੜੀ ਜੜ੍ਹਾਂ ਨਾਲ ਜੁੜਨ ਦੀ ਸਾਡੀ ਸੋਚ ਸੀਗੀ, ਸਾਡੀ ਸੋਚ ਨਹੀਂ ਕਿ ਸਾਰੀ ਦੁਨੀਆ ਦੇ ਵਿੱਚ ਹੀ ਅੱਜ ਕੱਲ੍ਹ ਇਹ ਵੀ ਆਪਣੀ ਜ਼ੁਬਾਨ ਦੇ ਉੱਤੇ ਮਾਣ ਕਰਨਾ, ਆਪਣੇ ਆਪ ਨੂੰ ਘਟੀਆਪਣ ਦੇ ਅਹਿਸਾਸ ਚੋਂ ਕੱਢਣਾ, ਆਪਣੀ ਬੋਲੀ ਬਾਰੇ ਜਾਣਨ ਦੀ ਕੋਸ਼ਿਸ਼ ਕਰਨੀ, ਆਪਣੀ ਅਮੀਰ ਵਿਰਾਸਤ ਨੂੰ ਪਛਾਣਨਾ। ਸੋ ਇਹੋ ਜਿਹੀਆਂ ਕੋਸ਼ਿਸ਼ਾਂ ਨੇ ਸੱਥ ਰਾਹੀਂ ਅਸੀਂ ਨਿਰੰਤਰ ਯਤਨਸ਼ੀਲ ਹੈ। ਤੇ ਸਾਡੀ ਸਾਰੇ ਭੈਣਾਂ ਭਰਾਵਾਂ ਨੂੰ ਜਿੱਥੇ ਵੀ ਪੰਜਾਬੀ ਵੱਸਦੇ ਨੇ ਦੁਨੀਆ ਭਰ ਦੇ, ਭਾਵੇਂ ਉਹ ਸਾਡੇ ਪੁਸ਼ਤੈਨੀ Punjab 'ਚ ਵੱਸਦੇ ਹੋਣ ਦੋਹਾਂ ਟੋਟਿਆਂ 'ਚ, ਲਹਿੰਦੇ Punjab 'ਚ ਜਾਂ ਚੜ੍ਹਦੇ Punjab 'ਚ ਜਾਂ ਬਾਹਰਲੇ ਦੇਸ਼ਾਂ 'ਚ, ਤੇ ਉਹ ਸੱਥ ਦੀ ਵਿਚਾਰਧਾਰਾ ਨੂੰ ਦੇਖਣ, ਸੋਚਣ, ਜੁੜਨ ਤੇ ਆਪਣੇ ਤੌਰ ਤੇ ਉਪਰਾਲੇ ਕਰਨ, ਕਿਉਂਕਿ ਸਾਨੂੰ ਬਾਬੇ ਨਾਨਕ ਦੀ ਬੜੀ ਵੱਡੀ ਬਾਣੀ ਦੇ ਵਿੱਚੋਂ ਸੇਧ ਮਿਲਦੀ ਆ, ਆਪਣਾ ਹੱਥੀਂ ਆਪਣੇ ਆਪ ਕਾਜ ਸਵਾਰੀਏ, ਤੇ ਅਸੀਂ ਉਹਦੇ ਅਨੁਸਾਰ ਹੀ ਚੱਲ ਰਹੇ ਹਾਂ। ਤੇ ਹੁਣ ਤੱਕ ਸਾਨੂੰ ਲਗਭਗ 20 ਸਾਲ ਤੋਂ ਉੱਪਰ ਸਮਾਂ, 23-24 ਸਾਲ ਹੋ ਗਿਆ ਕਰਦਿਆਂ ਨੂੰ, ਤੇ ਲੋਕਾਂ ਨੇ ਹੁੰਗਾਰਾ ਦਿੱਤਾ ਤੇ ਲੋਕਾਂ ਦੇ ਆਸਰੇ ਅਸੀਂ ਤੁਰੇ ਹੋਏ ਹਾਂ, ਤੇ ਔਰ ਅਸੀਂ ਇੰਨਾ ਕੁਝ ਕਰਨ ਜੋਗੇ ਨਹੀਂ ਸੀ। ਤੇ ਇਹਦੇ ਨਾਲ ਮੈਨੂੰ ਉਮੀਦ ਹੈ, ਯਤਨਸ਼ੀਲ ਵੀ ਹਾਂ ਤੇ ਕਾਮਨਾ ਵੀ ਕਰਦੇ ਹਾਂ ਕਿ ਪੰਜਾਬੀਅਤ ਵਧੇ ਫੁੱਲੇ, ਪਰ ਕਿਸੇ ਦੇ ਨਾਲ ਸਾਡੀ ਨਫ਼ਰਤ ਨਹੀਂ, ਨਾ ਕਿਸੇ ਹੋਰ ਬੋਲੀ ਨਾਲ, ਨਾ ਕਿਸੇ ਹੋਰ ਧਰਤੀ ਨਾਲ। ਜਿੱਥੇ ਰਹੀਏ ਭਲਾ ਕਹੀਏ, ਜਿਹੜੇ ਸਾਡੇ ਭਰਾ ਬਾਹਰ ਵਸਦੇ ਆ ਉਸ ਧਰਤੀ ਨਾਲ ਜੁੜ ਕੇ ਆਪਣੀਆਂ ਜੜ੍ਹਾਂ ਨਾਲ ਵੀ ਜੁੜੇ ਰਹਿਣ। ਤੇ ਸਾਡੀ ਇਹੋ ਹੀ ਕਾਮਨਾ ਸੀ ਆਪਣੇ ਜੜ੍ਹਾਂ ਨਾਲ ਜੁੜ ਕੇ ਅੱਗੇ ਵਧੀਏ, ਫੁੱਲੀਏ, ਅਗਾਂਹ ਵਧਾਈਏ, ਆਪਣੇ ਪੰਜਾਬੀ ਦਾ ਬੋਲੀ ਦਾ ਪਸਾਰ ਹੋਵੇ ਤੇ ਇਵੇਂ ਹੀ ਸਾਡੇ ਸੱਭਿਆਚਾਰ ਬਾਰੇ ਲੋਕਾਂ ਨੂੰ ਜਾਣਕਾਰੀ ਹੋਵੇ। ਜਿਹੜੇ ਨਾ ਪੱਖੀ ਗੱਲਾਂ ਨੇ ਉਹਨਾਂ ਨੂੰ ਛੱਡੀਏ, ਜਿਹੜੀਆਂ ਹਾਂ ਪੱਖੀ ਨੇ ਉਹਨਾਂ ਨੂੰ ਲੈ ਕੇ ਤੁਰੀਏ ਤੇ ਅਤੀਤ ਤੋਂ ਸਬਕ ਸਿੱਖੀਏ ਤੇ ਭਵਿੱਖ ਵਾਸਤੇ ਕੋਈ ਯੋਜਨਾਵਾਂ ਬਣਾਈਏ।